ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਕਸਟਰਡ ਦੀ ਰੈਸਪੀ। ਤੇ ਗਰਮੀਆਂ ਤੁਹਾਨੂੰ ਪਤਾ ਜਿੱਦਾਂ ਸ਼ੁਰੂ ਹੋ ਚੁੱਕੀਆਂ ਨੇ ਤੇ ਠੰਡੀਆਂ ਠੰਡੀਆਂ ਚੀਜ਼ਾਂ ਖਾਣ ਨੂੰ ਦਿਲ ਕਰਦਾ ਹੈ ਹੁਣ। ਤੇ ਆਓ ਅਸੀਂ ਅੱਜ ਫਿਰ ਕਸਟਰਡ ਬਣਾ ਕੇ ਤਿਆਰ ਕਰੀਏ।
ਕਸਟਰਡ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਅਸੀਂ ਲੈ ਲਵਾਂਗੇ ਡੇਢ ਕਿਲੋ ਦੇ ਕਰੀਬ ਦੁੱਧ। ਇੱਥੇ ਅਸੀਂ ਜਿਹੜਾ ਦੁੱਧ ਲਿਆ ਹੈ, ਇਹ ਕੱਚਾ ਦੁੱਧ ਹੈਗਾ ਏ। ਅਸੀਂ ਇਹਦੀ ਮਤਲਬ ਕਿ ਮਲਾਈ ਨਹੀਂ ਉਤਾਰੀ ਹੈ, ਕੱਚਾ ਦੁੱਧ ਹੀ ਆਪਾਂ ਗੈਸ ਉੱਤੇ ਰੱਖ ਦੇਵਾਂਗੇ। ਗੈਸ ਨੂੰ ਕਰ ਦੇਵਾਂਗੇ ਔਨ ਤੇ ਦੁੱਧ ਨੂੰ ਅਸੀਂ ਉਬਾਲਾ ਆਉਣ ਤੱਕ ਇਹਦੀ ਵੇਟ ਕਰਾਂਗੇ। ਜਿੰਨੀ ਦੇਰ ਤੱਕ ਦੁੱਧ ਰੇਝੇ ਪੈਂਦਾ ਹੈ, ਉਨੀ ਦੇਰ ਤੱਕ ਜਿਹੜਾ ਅਸੀਂ ਇਹਦੇ ਵਿੱਚ ਫਰੂਟ ਪਾਣਾ ਹੈ, ਉਹ ਆਪਾਂ ਕੱਟ ਕੇ ਤਿਆਰ ਕਰ ਲਵਾਂਗੇ। ਇੱਥੇ ਮੈਂ ਨਾ ਦੋ ਲਏ ਆ ਕੇਲੇ, ਇੱਕ ਅੰਬ ਲਿਆ ਹੈ, ਸੇਬ ਤੇ ਅੰਗੂਰ। ਤੁਹਾਡੇ ਕੋਲ ਜਿਹੜਾ ਫਰੂਟ ਹੈਗਾ ਜਾਂ ਤੁਹਾਨੂੰ ਜਿਹੜਾ ਫਰੂਟ ਮਿਲਦਾ, ਤੁਸੀਂ ਉਹ ਪਾ ਸਕਦੇ ਹੋ। ਤੇ ਇੱਥੇ ਮੈਨੂੰ ਅੰਬ ਮਿਲ ਗਿਆ ਸੀਗਾ ਇੱਕ, ਤੇ ਬਾਕੀ ਸਮਾਨ ਸੀਗਾ, ਤੇ ਅਸੀਂ ਚਲੋ ਇਹ ਵਾਲਾ ਪਾ ਕੇ ਬਣਾਉਂਦੇ ਹਾਂ। ਤੇ ਇੱਧਰ ਜਿਹੜੇ ਕੇਲੇ ਹੈਗੇ ਆ, ਜਿੰਨਾ ਵੀ ਫਰੂਟ ਹੈ ਨਾ, ਅਸੀਂ ਇਹਨਾਂ ਨੂੰ ਬਿਲਕੁਲ ਛੋਟਾ ਛੋਟਾ ਕੱਟਣਾ ਹੈ, ਬਰੀਕ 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 ਕੱਟ ਕੇ ਅਸੀਂ ਇਹਨਾਂ ਨੂੰ ਤਿਆਰ ਕਰ ਲੈਂਦੇ ਹਾਂ। ਤੁਸੀਂ ਆਪਣੇ ਹਿਸਾਬ ਦੇ ਨਾਲ ਜਿਹੜਾ ਤੁਹਾਨੂੰ ਫਰੂਟ ਚੰਗਾ ਲੱਗਦਾ ਹੈ, ਤੁਸੀਂ ਪਾ ਸਕਦੇ ਹੋ। ਇਹਦੇ ਵਿੱਚ ਤੁਸੀਂ ਡਰਾਈ ਫਰੂਟ ਵੀ ਪਾ ਸਕਦੇ ਹੋ ਛੋਟਾ ਛੋਟਾ ਕੱਟ ਕੇ। ਤੇ ਹੁਣ ਅਸੀਂ ਜਿਹੜਾ ਫਰੂਟ ਹੈਗਾ, ਇਹਨੂੰ ਆਪਾਂ ਕੱਟ ਲੈਂਦੇ ਹਾਂ। ਇੱਥੇ ਜਿੱਦਾਂ ਅਸੀਂ ਹਰੇ ਅੰਗੂਰ ਲਏ ਆ, ਤੁਸੀਂ ਕਾਲੇ ਅੰਗੂਰ ਵੀ ਲੈ ਸਕਦੇ ਹੋ ਤੇ ਅਨਾਰ ਵੀ ਲੈ ਸਕਦੇ ਹੋ। ਆਪਣੇ ਹਿਸਾਬ ਦੇ ਨਾਲ ਜਿਹੜਾ ਜਿਹੜਾ ਫਰੂਟ ਤੁਹਾਨੂੰ ਚੰਗਾ ਲੱਗਦਾ, ਉਹ ਪਾ ਲਓ। ਕਿਸ਼ਮਿਸ਼ ਵਗੈਰਾ ਉਹਨੂੰ ਬਰੀਕ ਬਰੀਕ ਕੱਟ ਲਓ, ਬਦਾਮ ਕੱਟ ਲਓ। ਤੇ ਇੱਥੇ ਅਸੀਂ ਜਿਹੜਾ ਫਰੂਟ ਆ ਸਾਰਾ, ਕੇਲਾ, ਸੇਬ, ਅੰਬ ਕੱਟ ਕੇ ਰੱਖ ਲਿਆ ਹੈ। ਤੇ ਦੂਸਰੀ ਸਾਈਡ ਤੇ ਜਿਹੜਾ ਦੁੱਧ ਹੈ, ਇਹ ਵੀ ਗਰਮ ਹੋ ਚੁੱਕਾ ਹੈ। ਤੇ ਦੁੱਧ ਜਦੋਂ ਗਰਮ ਹੋ ਜਾਣਾ, ਤੇ ਉਹਦੇ ਵਿੱਚੋਂ ਆਪਾਂ ਤਿੰਨ ਕੜਛੀਆਂ ਨਾ, ਤਿੰਨ ਕੜਛੀਆਂ ਦੇ ਕਰੀਬ ਦੁੱਧ ਨੂੰ ਸਾਈਡ ਤੇ ਕੱਢ ਲਵਾਂਗੇ ਥੋੜ੍ਹਾ ਜਿਹਾ। ਤੇ ਉਬਾਲਾ ਆਉਣ ਤੱਕ ਅਸੀਂ ਦੁੱਧ ਦੀ ਵੇਟ ਕਰਾਂਗੇ। ਤੇ ਇੱਧਰ ਅਸੀਂ ਨਾ ਵਨੀਲਾ ਫਲੇਵਰ ਵਾਲਾ ਕਸਟਰਡ ਲੈ ਲਵਾਂਗੇ ਤੇ ਕਸਟਰਡ ਦੇ ਆਪਾਂ ਚਾਰ ਚਮਚ ਭਰ ਕੇ ਦੁੱਧ ਵਿੱਚ ਪਾਵਾਂਗੇ। ਜਿਹੜਾ ਅਸੀਂ ਕੌਲੀ ਵਿੱਚ ਦੁੱਧ ਕੱਢਣਾ ਨਾ, ਇਹ ਜ਼ਿਆਦਾ ਗਰਮ ਨਾ ਹੋਵੇ, ਹਲਕਾ ਜਿਹਾ ਕੋਸਾ ਹੋਵੇ, ਕਿਉਂਕਿ ਕੋਸੇ ਦੁੱਧ ਦੇ ਵਿੱਚ ਆਪਾਂ ਚਾਰ ਚਮਚ ਭਰ ਕੇ ਕਸਟਰਡ ਦੇ ਪਾਣੇ ਆ। ਤੇਜ਼ ਗਰਮ ਦੁੱਧ ਵਿੱਚ ਜੇ ਆਪਾਂ ਕਸਟਰਡ ਪਾਵਾਂਗੇ ਤੇ ਜੰਮ ਜਾਏਗਾ। ਕਸਟਰਡ ਪਾਉਣ ਤੋਂ ਬਾਅਦ ਇਹਨੂੰ ਆਪਾਂ ਘੋਲ ਲਵਾਂਗੇ ਤੇ ਇਹਨੂੰ ਘੋਲ ਕੇ ਇੱਕ ਸਾਈਡ ਤੇ ਰੱਖ ਦੇਵਾਂਗੇ। ਤੇ ਨਾਲ ਹੀ ਅਸੀਂ ਪਤੀਲਾ ਜਿਹੜਾ ਦੁੱਧ ਵਾਲਾ ਹੈਗਾ, ਇਹਦੇ ਵਿੱਚ ਖੰਡ ਪਾਵਾਂਗੇ। ਇੱਥੇ ਅਸੀਂ ਨਾ ਵੱਡੇ ਜਿਹੜੇ ਚਾਰ ਚਮਚ ਨਾ ਭਰ ਕੇ ਖੰਡ ਦੇ ਪਾ ਦੇਵਾਂਗੇ। ਜੇ ਤੁਸੀਂ ਥੋੜ੍ਹਾ ਮਿੱਠਾ ਤੇਜ਼ ਪਸੰਦ ਕਰਦੇ ਹੋ ਥੋੜ੍ਹੀ, ਤੁਸੀਂ ਚਾਰ ਦੀ ਜਗ੍ਹਾ ਤੇ ਪੰਜ ਚਮਚ ਵੀ ਪਾ ਸਕਦੇ ਹੋ। ਮੈਂ ਸਿਰਫ ਚਾਰ ਚਮਚ ਹੀ ਖੰਡ ਦੇ ਪਾਏ ਆ, ਚਮਚ ਥੋੜ੍ਹਾ ਨੋਰਮਲ ਸਾਈਜ਼ ਤੋਂ ਥੋੜ੍ਹਾ ਜਿਹਾ ਵੱਡਾ ਸੀਗਾ। ਤੇ ਹੁਣ ਦੇਖੋ, ਦੁੱਧ ਇੱਧਰ ਰੇਝੇ ਪੈ ਚੁੱਕਾ ਹੈ। ਜਦੋਂ ਦੁੱਧ ਇਸ ਤਰ੍ਹਾਂ ਰਿੱਝਦਾ ਹੋਏਗਾ ਨਾ, ਫਿਰ ਅਸੀਂ ਇਹਦੇ ਵਿੱਚ ਕਸਟਰਡ ਵਾਲਾ ਦੁੱਧ ਪਾਉਣਾ ਹੈ। ਉਬਲਦੇ ਉਬਲਦੇ ਦੁੱਧ ਦੇ ਵਿੱਚ ਹੀ ਅਸੀਂ ਕਸਟਰਡ ਵਾਲਾ ਦੁੱਧ ਪਾਵਾਂਗੇ। ਜੇ ਆਪਾਂ ਠੰਡੇ ਵਿੱਚ ਪਾ ਦੇਵਾਂਗੇ ਜਾਂ ਆਪਾਂ ਡਾਇਰੈਕਟ ਪਾ ਦਾਂਗੇ ਇਹਦੇ ਵਿੱਚ, ਤੇ ਜਿਹੜਾ ਕਸਟਰਡ ਹੈ ਉਹ ਜੰਮ ਜਾਏਗਾ। ਤੇ ਜਿਹੜੇ ਚਾਰ ਚਮਚ ਕਸਟਰਡ ਦੇ ਬਿਲਕੁਲ ਸਹੀ ਹੈ। ਜੇ ਤੁਸੀਂ ਥੋੜ੍ਹਾ ਘੱਟ ਪਾ ਦੋਗੇ ਤੇ ਕਸਟਰਡ ਜਿਹੜਾ ਪਤਲਾ ਹੋ ਜਾਏਗਾ, ਜੇ ਤੁਸੀਂ ਥੋੜ੍ਹਾ ਵੱਧ ਪਾ ਦੋਗੇ ਤੇ ਕਸਟਰਡ ਥੋੜ੍ਹਾ ਸੰਘਣਾ ਜਿਹਾ ਹੋ ਜਾਏਗਾ। ਇਸ ਕਰਕੇ ਮੀਡੀਅਮ ਜਿਹਾ ਕਸਟਰਡ ਹੀ ਚੰਗਾ ਲੱਗਦਾ ਹੈ। ਤੇ ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਰਿਝਾਵਾਂਗੇ, ਦੋ ਕੁ ਉਬਾਲੇ ਅਸੀਂ ਆਉਣ ਦੇਵਾਂਗੇ ਤੇ ਲਗਾਤਾਰ ਆਪਾਂ ਕੜਛੀ ਚਲਾਉਂਦੇ ਰੱਖਾਂਗੇ। ਜੇ ਆਪਾਂ ਕੜਛੀ ਲਗਾਤਾਰ ਨਹੀਂ ਚਲਾਵਾਂਗੇ, ਜਿਹੜਾ ਕਸਟਰਡ ਆ ਉਹ ਥੱਲੇ ਵੀ ਲੱਗ ਸਕਦਾ ਹੈ। ਇਸ ਕਰਕੇ ਥੋੜ੍ਹੀ ਦੇਰ ਆਪਾਂ ਕੜਛੀ ਚਲਾਵਾਂਗੇ ਲਗਾਤਾਰ। ਗੈਸ ਨੂੰ ਆਪਾਂ ਮੱਠਾ ਜਿਹਾ ਸੇਕ ਕਰ ਦੇਵਾਂਗੇ।
ਤੇ ਦੇਖੋ, ਇੱਧਰ ਜਿਹੜਾ ਸਾਡਾ ਦੁੱਧ ਹੈ ਸੰਘਣਾ ਹੋ ਚੁੱਕਾ ਹੈ। ਗੈਸ ਬੰਦ ਕਰਨ ਤੋਂ ਬਾਅਦ ਅਸੀਂ ਜਿਹੜਾ ਕਸਟਰਡ ਹੈ ਇਹਨੂੰ ਇੱਕ ਵੱਖਰੇ ਬਰਤਨ 'ਚ ਕੱਢ ਦੇਵਾਂਗੇ ਤੇ ਠੰਡਾ ਹੋਣ ਲਈ ਰੱਖ ਦੇਵਾਂਗੇ। ਜਦੋਂ ਇਹ ਠੰਡਾ ਹੋ ਜਾਏਗਾ ਨਾ, ਫਿਰ ਅਸੀਂ ਬਾਕੀ ਜਿਹੜਾ ਫਰੂਟ ਹੈ ਇਹਦੇ ਵਿੱਚ ਮਿਕਸ ਕਰਾਂਗੇ। ਇਹਨੂੰ ਆਪਾਂ ਥੋੜ੍ਹੀ ਦੇਰ ਪਿਆ ਰਹਿਣ ਦਿੰਦੇ ਹਾਂ। ਥੋੜ੍ਹੀ ਦੇਰ ਬਾਅਦ ਅਸੀਂ ਦੇਖਾਂਗੇ ਜਿਹੜਾ ਸਾਡਾ ਕਸਟਰਡ ਹੈ ਇਹ ਠੰਡਾ ਹੋ ਚੁੱਕਾ ਹੈ ਤੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਫਰੂਟ ਜਿਹੜਾ ਅਸੀਂ ਕੱਟ ਕੇ ਰੱਖਿਆ ਹੋਇਆ ਹੈ। ਫਰੂਟ ਨੂੰ ਕੱਟਣ ਤੋਂ ਬਾਅਦ ਅਸੀਂ ਫਰਿੱਜ ਵਿੱਚ ਰੱਖ ਦੇਵਾਂਗੇ ਤਾਂ ਜੋ ਜਿਹੜਾ ਫਰੂਟ ਹੈ ਠੰਡਾ ਹੋ ਜਾਵੇ। ਮੈਂ ਇਹਨੂੰ ਫਰਿੱਜ ਵਿੱਚ ਰੱਖ ਦਿੱਤਾ ਸੀ, ਜਿਹੜਾ ਫਰੂਟ ਸਾਡਾ ਠੰਡਾ ਹੋ ਚੁੱਕਾ ਹੈ। ਤੇ ਇਹਨੂੰ ਸਾਰਾ ਫਰੂਟ ਪਾਉਣ ਤੋਂ ਬਾਅਦ ਨਾ ਇਹਦੇ ਵਿੱਚ ਇਹਨੂੰ ਇੱਕ ਵਾਰ ਆਪਾਂ ਮਿਕਸ ਕਰ ਲੈਂਦੇ ਹਾਂ। ਤੇ ਮਿਕਸ ਕਰਨ ਤੋਂ ਬਾਅਦ ਜਿਹੜਾ ਸਾਡਾ ਕਸਟਰਡ ਹੈ ਇਹ ਹਲਕਾ ਜਿਹਾ ਕੋਸਾ ਹਲੇ ਹੈਗਾ ਹੈ ਤੇ ਇਹਨੂੰ ਅਸੀਂ ਫਰੀਜ਼ਰ ਦੇ ਵਿੱਚ ਰੱਖਾਂਗੇ। ਜਿੱਦਾਂ ਬੱਚਿਆਂ ਨੇ ਸਕੂਲੋਂ ਆਉਣਾ, ਉਹਨਾਂ ਨੇ ਆਣ ਕੇ ਖਾਣਾ ਹੈ ਤੇ ਅਸੀਂ ਜਿੱਦਾਂ ਦੁਪਹਿਰ ਨੂੰ ਬਣਾਇਆ ਹੈ, ਜਿਹੜਾ ਉਹਨਾਂ ਦੇ ਆਉਣ ਤੱਕ ਦੋ ਵਜੇ ਤੱਕ ਠੰਡਾ ਹੋ ਜਾਵੇ। ਤੇ ਐਂਡ ਵਿੱਚ ਆਪਾਂ ਥੋੜ੍ਹੇ ਜਿਹੇ ਅਨਾਰ ਪਾ ਦੇਵਾਂਗੇ ਉੱਪਰੋਂ ਦੀ। ਤੇ ਜੇ ਤੁਸੀਂ ਡਰਾਈ ਫਰੂਟ ਪਸੰਦ ਕਰਦੇ ਹੋ ਤਾਂ ਤੁਸੀਂ ਬਦਾਮ, ਕਾਜੂ, ਸੋਗੀ ਕੁਛ ਵੀ ਤੁਸੀਂ ਬਰੀਕ ਬਰੀਕ ਕੱਟ ਕੇ ਪਾ ਸਕਦੇ ਹੋ। ਤੇ ਹੁਣ ਅਸੀਂ ਕਸਟਰਡ ਨੂੰ ਰੱਖ ਦੇਵਾਂਗੇ ਫਰੀਜ਼ਰ ਦੇ ਵਿੱਚ ਉੱਪਰਲੀ ਸਾਈਡ ਤੇ, ਤੇ ਤਾਂ ਜੋ ਜਿਹੜਾ ਕਸਟਰਡ ਹੈ ਚੰਗੀ ਤਰ੍ਹਾਂ ਠੰਡਾ ਹੋ ਜਾਵੇ, ਕਿਉਂਕਿ ਠੰਡਾ ਠੰਡਾ ਹੀ ਬੱਚਿਆਂ ਨੇ ਪਸੰਦ ਕਰਨਾ ਹੈ। ਕਸਟਰਡ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਕਸਟਰਡ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਨਵੀਂ ਵੀਡੀਓ ਦੇ ਨਾਲ।